ਸੰਗਤ ਆ, ਹੋਰ ਰਸ਼ ਪੈ ਗਿਆ ਜ਼ਿਆਦਾ।
ਕਰਦੇ ਨੇ ਸੰਗਤਾਂ ਨਾਲ, ਘਰ ਦੇ ਨਾਲ, ਪ੍ਰਬੰਧ ਨਾਲ ਦਿਲੀ ਪਿਆਰ ਅਤੇ ਸਨੇਹ ਉਹਨਾਂ ਦੇ ਵੱਲੋਂ ਅਸੀਸਾਂ ਦੇ ਰੂਪ ਵਿੱਚ ਮਾਇਆ ਪਹੁੰਚੀ।
ਤਾਂ ਲਾਈਵ ਤੁਹਾਨੂੰ ਬਾਹਰਲੇ ਪਾਸੇ ਦਿਖਾਉਣ ਲੱਗਾ, ਅੱਗੇ ਤਾਂ ਅੰਦਰ ਗਏ ਸੀ ਆਪਾਂ, ਹੁਣ ਬਾਹਰਲੇ ਪਾਸੇ ਦਿਖਾਲਦੇ ਤੁਹਾਨੂੰ। ਪਰ ਇਹਨੂੰ ਅੱਜ ਜਿੱਥੇ ਤਾਈਂ ਵੀ ਨਿਗਾਹ ਘੁੰਮਦੀ ਹੈ ਤੁਹਾਡੀ, ਸੰਗਤ ਸੰਗਤ।
ਮੈਂ ਕਦਰਦਾਨੀ ਦਾ ਧੰਨਵਾਦ ਕਰਦਾ ਹਾਂ। ਸਰਦਾਰ ਜਗਜੀਤ ਸਿੰਘ ਜੀ ਖਾਲਸਾ ਸਿਰ ਪ੍ਰਣ ਪਿਆਰੀ ਸਾਧ ਸੰਗਤ ਜੀ ਸੇਵਕ ਜਥਾ ਕੜਾਹ ਪ੍ਰਸ਼ਾਦ, ਉਹਨਾਂ ਵੱਲੋਂ ਅਸੀਸਾਂ ਦੇ ਰੂਪ ਵਿੱਚ ਬਹੁਤ ਸਾਰੀ ਮਾਇਆ ਪਹੁੰਚੀ ਹੈ।
ਵਾਹਿਗੁਰੂ
ਪਾਤਸ਼ਾਹ ਹਾਜ਼ਰੀ ਪ੍ਰਵਾਨ ਕਰਨ। ਵੱਡੇ ਵੀਰ ਸਰਦਾਰ ਅਮਰਵੀਰ ਸਿੰਘ ਜੀ ਢੋਟ, ਆਲ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਦੇ ਪ੍ਰਧਾਨ, ਸਟੇਜ ਉੱਤੇ ਸੁਭਾਏ ਮਾਨ ਨੇ।
ਵਾਹਿਗੁਰੂ ਵਾਹਿਗੁਰੂ।
ਗੁਰੂ ਘਰ ਨਾਲ ਦਿਲੀ ਪਿਆਰ ਅਤੇ ਸਨੇਹ ਆ। ਪਿਆਰੀ ਸਾਧ ਸੰਗਤ ਜੀ, ਸਮੇਂ ਸਮੇਂ ਦੇ ਉੱਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ। ਉਹਨਾਂ ਵੱਲੋਂ ਅਸੀਸਾਂ ਦੇ ਰੂਪ ਵਿੱਚ ਪੰਜ ਸੌ ਰੁਪਇਆ ਸਮੁੱਚੇ ਸੇਵਾਦਾਰ ਵੀਰਾਂ ਦੀ ਚੜ੍ਹਦੀ ਕਲਾ ਵਾਸਤੇ ਪਾਉਂਦਿਆਂ ਬਾਬਾ ਕਸ਼ਮੀਰ ਸਿੰਘ ਜੀ ਕਾਰ ਵਾਲੇ ਮਹਾ ਵਾਲੇ ਮਹਾਪੁਰਸ਼, ਜਿਹੜੇ ਇਹਨਾਂ ਸਥਾਨਾਂ ਦੇ ਉੱਤੇ ਪਿਆਰੀ ਸਾਧ ਸੰਗਤ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਵੱਲੋਂ ਇਤਿਹਾਸ ਦੇ ਸਤਿਕਾਰ ਵਿੱਚ ਮਾਇਆ ਪਹੁੰਚੀ ਹੈ। ਸਤਿਕਾਰਯੋਗ ਬਾਬਾ ਸੁਖਵਿੰਦਰ ਸਿੰਘ ਸੇਵਾ ਪੁਰਸ਼ ਵਾਲੇ ਮਹਾਂਪੁਰਸ਼, ਉਹਨਾਂ ਵੱਲੋਂ ਇਤਿਹਾਸ ਦੇ ਮਾਨ ਸਤਿਕਾਰ ਵਿੱਚ ਮਾਇਆ ਪਹੁੰਚੀ। ਬਾਬਾ ਮੋਹਨ ਸਿੰਘ ਜੀ ਕਾਰ ਸੇਵਾ ਪੁਰਸ਼ ਵਾਲੇ, ਉਹਨਾਂ ਵੱਲੋਂ ਮਾਇਆ ਸਰਦਾਰ ਗੁਰਦੀਪ ਸਿੰਘ ਜੀ ਭਲਵਾਨ, ਸ਼ਹਿਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਵੱਲੋਂ ਮਾਇਆ ਦੇ ਕੇ ਨਵਾਜ਼ਿਆ ਗਿਆ। ਮੈਂ ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮਨ ਬਿਰਤੀਆਂ ਗੁਰੂ ਕੇ ਪਾਵਨ ਪਵਿੱਤਰ ਚਰਨਾਂ ਨਾਲ ਜੋੜਦੇ ਹੋਏ ਸਾਰੀ ਸੰਗਤ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਅਹਿਮਦ ਸ਼ਾਹ ਸਾਨੀ ਦਾ ਝੁੱਲਿਆ ਹੋਇਆ ਜਰਨੈਲ ਜਹਾਨਦਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਉੱਤੇ ਕਾਬਜ਼ ਹੋ ਕੇ ਬੈਠਾ, ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਚੁੱਕ ਦਿੱਤਾ ਗਿਆ। ਆਸਾ ਦੀ ਵਾਰ ਤੇ ਕੀਰਤਨ ਉੱਤੇ ਪਾਬੰਦੀ ਲਾ ਦਿੱਤੀ ਗਈ। ਸ਼ਹਿਰ ਦੀ ਗੰਦਗੀ ਪਾ ਕੇ, ਘੋੜਿਆਂ ਦੀ ਲਿੱਦ ਪਾ ਕੇ ਅੰਮ੍ਰਿਤ ਸਰੋਵਰ ਨੂੰ ਪੂਰਨਾ ਸ਼ੁਰੂ ਕਰ ਦਿੱਤਾ। ਪਿੰਡ ਸੁਰ ਸਿੰਘ ਦੀ ਧਰਤੀ ਉੱਤੋਂ ਸਰਦਾਰ ਭਾਗ ਸਿੰਘ ਉੱਠਿਆ, ਉਹ ਸਿੱਖ ਜੱਥਿਆਂ ਦੀ ਭਾਲ ਕਰਦਾ ਹੋਇਆ ਸਾਬੋ ਕੀ ਤਲਵੰਡੀ ਜ਼ਿਲ੍ਹਾ ਬਠਿੰਡੇ ਦੀ ਧਰਤੀ ਉੱਤੇ ਪਹੁੰਚਿਆ, ਜਿੱਥੇ ਬਾਬਾ ਦੀਪ ਸਿੰਘ ਜੀ ਚੌਂਕੜਾ ਮਾਰ ਕੇ ਸਤਿਗੁਰੂ ਮਹਾਰਾਜ ਜੀ ਦੀ ਇਲਾਹੀ ਬਾਣੀ ਦਾ ਉਤਾਰਾ ਕਰ ਰਹੇ ਸਨ। ਪਿਆਰੀ ਸਾਧ ਸੰਗਤ ਜੀ, ਬਾਣੀ ਦੇਖਣ ਦਾ ਕਾਰਜ ਕਰ ਰਹੇ ਸਨ। ਹਰਿਮੰਦਰ ਸਾਹਿਬ ਦੀ ਵਾਰਤਾ ਜਾ ਕੇ ਸਰਦਾਰ ਭਾਗ ਸਿੰਘ ਨੇ ਦੱਸੀ ਤੇ ਬਾਬਾ ਦੀਪ ਸਿੰਘ ਨੇ ਚੜ੍ਹਦੇ ਇੱਕ ਪਾਸੇ ਰੱਖ ਕੇ ਜਿਹੜੇ ਹੱਥ ਵਿੱਚ ਕਲਮ ਫੜੀ, ਉਸ ਕਲਮ ਦੇ ਹੱਥ ਵਿੱਚ ਬਾਬਾ ਦੀਪ ਸਿੰਘ ਨੇ ਦੋ ਧਾਰਾਂ ਖੁੱਲਾ ਸੰਭਾਲ ਲਿਆ। ਬਾਬਾ ਦੀਪ ਸਿੰਘ ਨੇ ਪੁਕਾਰ ਪਾਈ, ਇਤਿਹਾਸ ਗਵਾਹੀ ਮੰਨਦਾ ਹੈ, ਪੰਜ ਹਜ਼ਾਰ ਗੁਰੂ ਕੇ ਜੀਆਂ ਦਾ ਜਥਾ ਸਾਬੋ ਕੀ ਤਲਵੰਡੀ, ਜ਼ਿਲ੍ਹਾ ਬਠਿੰਡੇ ਦੀ ਧਰਤੀ ਉੱਤੋਂ ਤੁਰਿਆ। ਸ਼ਹਿਰ, ਕਸਬੇ, ਨਦੀਆਂ, ਨਾਲੇ ਤੇ ਦਰਿਆ ਤੇ ਸ਼ਹਿਰ ਥਣੀ ਲੰਘਦੇ ਹੋਇਆ ਇਹ ਜਥਾ ਦਰਬਾਰ ਸ੍ਰੀ ਤਰਨਤਾਰਨ ਸਾਹਿਬ ਦੀ ਧਰਤੀ ਉੱਤੇ ਪਹੁੰਚਿਆ ਤੇ ਜਥੇ ਦੀ ਗਿਣਤੀ ਹੋ ਗਈ ਹੈ ਪਿਆਰੇ ਸਾਹਿਬ ਜੀ ਦਸ ਹਜ਼ਾਰ, ਦਸ ਹਜ਼ਾਰ ਗੁਰੂ ਕੇ ਖਾਲਸੇ ਅੰਮ੍ਰਿਤ ਵੇਲੇ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਮ੍ਰਿਤ ਸਰੋਵਰ ਵਿੱਚ ਫੜ ਕੇ ਇਸ਼ਨਾਨ, ਸੁੱਚੇ ਬਸਤਰ ਪਹਿਨ ਕੇ, ਸਤਿਗੁਰ ਦਾ ਕਰਕੇ ਪ੍ਰਕਾਸ਼, ਹਜ਼ੂਰ ਦੇ ਪਾਵਨ ਚਰਨਾਂ ਵਿੱਚ ਬੈਠ ਕੇ ਜਪ, ਜਾਪ, ਸਵਈਏ, ਚੌਪਈ ਤੇ ਖਾਲਸਾ ਦਾ ਕਰਕੇ ਜਾਪ, ਪਾ ਕੇ ਬੰਦ ਪੱਲਾ, ਜੋੜ ਕੇ ਦੋ ਹੱਥ, ਸ਼ਹੀਦ ਮਿਸਲ ਦਾ ਜਥੇਦਾਰ ਬਾਬਾ ਦੀਪ ਸਿੰਘ ਸੰਸਾਰ ਦੇ ਨਾਲ ਹੋਏ ਸੰਤੋਖ ਦੀ ਅਰਦਾਸ ਹੈ।
ਭਗਤ ਸੂਰਮਾ ਖਾਨ ਦੇ ਕਰਨਾਂ ਵਾਲਾ, ਤੇ ਕੁੱਖੋਂ ਲਾਲ ਮਾਤਾ ਪੈਦਾ ਕਰੇ ਕੋਈ ਕੋਈ, ਹਰ ਕੋਈ ਆਪਣੀ ਪੰਡ ਉਠਾਉਂਦਾ ਏ।
ਉਹ ਹੈਗੇ ਕੋਈ
ਉੱਥੇ ਹੀ ਖੜਾ ਉਹ। ਉਹੀ ਖੜਾ
ਓਏ
ਹਾਂ, ਉਹੀ ਹੈ ਨਾ।
ਨਹੀਂ, ਉਹ ਨਹੀਂ ਆ ਯਾਰ।
ਮਿੱਠਾ ਬੋਲਣੇ ਤੇ ਜੱਗ ਖੁਸ਼ ਰਹਿੰਦਾ, ਤੇ ਕੌੜਾ ਬੋਲਿਆ ਕਿਸੇ ਦਾ ਕਰੇ ਕੋਈ ਕੋਈ।
ਚਰੇ ਕੋਈ ਕੋਈ।
ਹਰ ਕੋਈ ਆਪਣੇ ਆਪ ਲਈ ਕੁੱਲ ਦੁਨੀਆ, ਤੇ ਖਾਤਰ ਕੌਮ ਦੀ ਸੂਰਮਾ ਮਰੇ ਕੋਈ ਕੋਈ।